ਇਹ ਸਾਰੇ ਸਰਕਮਸਟੈਂਸ ਜਿਹੜੇ ਆ ਉਹ ਇੰਡੀਕੇਟ ਕਰਦੇ ਸੀਗੇ ਕਿ ਇਹ ਲੇਡੀ ਜਿਹੜੀ ਹੈਗੀ ਹੈ, ਇਹਦੇ ਨਾਲ ਬੱਚਾ ਗਿਆ ਹੈ, ਇਹਨੇ ਕਿਡਨੈਪ ਕੀਤਾ, kidnap with intent to murder, ਔਰ ਉਸ ਤੋਂ ਬਾਅਦ ਇਹਦਾ ਉਹਨੇ ਜਿਉਂਦੇ ਬੱਚੇ ਨੂੰ ਉਹਨੂੰ ਪਿੱਟ ਦੇ ਵਿੱਚ ਖੋਦ ਕੇ ਜਿਹੜਾ ਉਹ ਦੱਬ ਕੇ ਅ, ਮਾਰਤਾ। ਆਪਣੇ ਆਪ ਨੂੰ ਉਹਨਾਂ ਦੀ ਭੂਆ ਕਹਿੰਦੀ ਸੀਗੀ। ਇੱਕ ਫੇਥ ਸੀਗਾ ਬੱਚੇ ਨੂੰ ਕਿ ਮੈਂ ਕੋਈ ਸ਼ਾਇਦ ਚੀਜ਼ ਕੋਈ ਦਵਾਨ ਲੈ ਕੇ ਚੱਲੀ ਹੈ, ਤੇ ਬੱਚੇ ਨੇ ਵੀ ਰੌਲਾ ਨਹੀਂ ਪਾਇਆ, ਨਾ ਹੀ ਤਾਂ ਹੀ ਨਾਲ ਚਲੇ ਗਿਆ। ਜਿਹੜੀ ਅੱਜ ਕੈਪੀਟਲ ਪਨਿਸ਼ਮੈਂਟ ਹੋਈ ਹੈ, ਉਤੋਂ ਲੋਕਾਂ ਦਾ ਵਿਸ਼ਵਾਸ ਬ- ਬਣੂਗਾ ਔਰ ਜਿਹੜੇ ਗੁਆਂਢੀ ਕੋਈ ਇਦਾਂ ਦੀ ਨੀਅਤ ਰੱਖਦੇ ਆ, ਉਹਨਾਂ ਨੂੰ ਡਰ ਭੈ ਬਣੂਗਾ ਕਾਨੂੰਨ ਤੋਂ। ਜਿਹੜੇ ਲੜਕੀ ਦਾ ਦਾਦਾ ਸੀਗਾ, ਉਹ ਇਸ ਕਰਕੇ ਕਹਿੰਦੇ ਕਿ ਮੈਨੂੰ ਲੱਗਦਾ ਹੈਗਾ, ਕਿਉਂਕਿ ਇਹ ਕਹਿੰਦੀ ਹੁੰਦੀ ਸੀ, ਅੱਛਾ ਨਹੀਂ ਸੀ ਲੱਗਦਾ ਕਿ ਇਹ ਜਿਹੜੇ ਕਾਂਸਟੇਬਲ ਹਰਪ੍ਰੀਤ ਸਿੰਘ ਦੇ ਬੱਚੇ ਆ ਰੋਟੀ ਖਾਂਦੇ ਆ, ਕਿ ਉਹਦੀ ਵਾਈਫ ਪੜ੍ਹਾਉਂਦੀ ਹੈਗੀ ਹੈ। ਤੇ ਵਾਈਫ ਜਿਹੜੀ ਹੈਗੀ ਆ, ਉਹਦੀ ਥਿਊਰੀ ਇਹ ਸੀਗੀ ਕਿ ਮੈਨੂੰ ਰੋਕਿਆ ਸੀ ਇਹਨੇ ਹਰਪ੍ਰੀਤ ਸਿੰਘ ਨੇ ਗੱਲ ਕਰਨ ਤੋਂ ਇਹਦੇ ਨਾਲ, ਕਿਉਂਕਿ ਕਰੈਕਟਰ ਦੀ ਠੀਕ ਨਹੀਂ ਸੀਗਾ।
ਦਿਲਰੋਜ਼ ਕੌਰ, ਜੋ ਕਿ ਢਾਈ ਸਾਲਾ ਬੱਚੀ ਸੀਗੀ ਜਿਸ ਨੂੰ ਦਫਨਾ ਦਿੱਤਾ ਗਿਆ ਸੀ, ਉਸ ਦੇ ਕਾਤਿਲ ਨੀਲਮ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ, ਜੋ ਕਿ rarest of the rare cases ਵਿੱਚ ਸੁਣਾਈ ਜਾਂਦੀ ਹੈ। ਤਾਂ ਉਹਦਾ ਕੇਸ ਫਾਈਟ ਕਰਨ ਵਾਲੇ ਘੁੰਮਨ ਸਾਹਿਬ ਮੇਰੇ ਨਾਲ ਨੇ ਅੱਜ, ਅ, ਜੋ ਕਿ ਵਕੀਲ ਨੇ ਜਿਨ੍ਹਾਂ ਨੇ ਕੇਸ ਜਿੱਤਿਆ ਹੈ ਹਰਪ੍ਰੀਤ ਸਿੰਘ ਜੀ ਦੇ ਲਈ। ਸਰ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਹੋਣ।
Thank you ਜੀ, so kind of you.
So sir, tell me ਕਿ ਕੀ ਕੰਪਲਿਕੇਸ਼ਨ ਸੀਗੀ ਇਸ ਕੇਸ ਦੇ ਵਿੱਚ ਤੇ ਰੇਅਰੈਸਟ ਆਫ ਦਾ ਰੇਅਰ ਜਿਹੜੀ ਸਜ਼ਾ ਦਿੱਤੀ ਗਈ ਹੈ, ਇਹ ਕਿਉਂ ਦਿੱਤੀ ਗਈ ਹੈ?
In fact, from the very beginning ਅਗਰ ਆਪਾਂ ਗੱਲ ਕਰੀਏ ਤੇ ਇੱਕ ਇਦਾਂ ਦਾ ਕੇਸ ਸੀਗਾ ਜਿਹਦੇ ਵਿੱਚ ਕਿ ਡਾਇਰੈਕਟ ਐਵੀਡੈਂਸ ਕੋਈ ਵੀ ਨਹੀਂ ਸੀ। ਸੈਕੰਡਲੀ, ਜਿਹੜਾ ਮਰਡਰ ਕਰਨ ਵਾਲੀ ਲੇਡੀ ਹੈਗੀ ਹੈ, ਉਹਦੇ ਵਿੱਚ ਕੋਈ ਐਂਟੀਸੀਡੈਂਟਸ ਐਦਾਂ ਦੇ ਨਹੀਂ ਸੀਗੇ ਜਿਹੜੇ ਕਿ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਹੋਣ। ਸਮਹਾਉ ਜਿਹੜਾ ਇੱਕ ਸਰਕਮਸਟੈਂਸ਼ੀਅਲ ਐਵੀਡੈਂਸ ਹੈਗੀ ਹੈ, ਅਸੀਂ ਉਹਨੂੰ ਜੁਆਇਨ ਕੀਤਾ। There were few C C T V camera recordings were there. Then ਜਿਹੜਾ ਲਾਸਟ ਸੀਨ ਐਵੀਡੈਂਸ ਸੀਗੀ ਕਿ ਲਾਸਟ ਬੱਚੇ ਨਾਲ ਹੀ ਮਿਲੀ ਸੀਗੀ ਪਲਾਟ ਦੇ ਕੋਲ, ਜਿਹੜਾ ਉੱਥੋਂ ਦਾ ਨਾਲ ਬਾਹਰ ਬੈਠਾ ਜਿਹੜਾ ਸਿਕਿਉਰਿਟੀ ਮੈਨ ਸੀਗਾ। ਉਹ ਤੋਂ ਇਲਾਵਾ ਇਹਨੂੰ ਲਿਜਾਂਦੇ ਇੱਕ ਬੰਦੇ ਨੇ ਦੇਖਿਆ ਸੀਗਾ। ਫਿਰ ਇਹ ਤੋਂ ਇਲਾਵਾ ਇੱਕ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਸੀਗੀ। ਫਿਰ ਸੈਕਸ਼ਨ ਸਤਾਈ ਥੱਲੇ ਇਹਦੇ ਜਦੋਂ ਬਿਆਨ ਲਏ ਗਏ, ਬਿਆਨਾਂ ਦੇ ਵਿੱਚ ਜਿੱਥੇ ਪਿੱਠ ਨੂੰ ਨੀਚੇ ਮਤਲਬ ਖੋਦ ਕੇ ਬੱਚਾ ਜਿਉਂਦਾ ਦੱਬਿਆ ਸੀ, ਉਹ ਡੈਥ ਹੋਈ ਹੈ, ਉੱਥੇ ਬੱਚੇ ਦੇ ਸ਼ੂ ਦੀ ਰਿਕਵਰੀ ਹੋਈ ਸੀਗੀ। ਇਹ ਸਾਰੇ ਸਰਕਮਸਟੈਂਸ ਜਿਹੜੇ ਆ ਉਹ ਇੰਡੀਕੇਟ ਕਰਦੇ ਸੀਗੇ ਕਿ ਇਹ ਲੇਡੀ ਜਿਹੜੀ ਹੈਗੀ ਹੈ, ਇਹਦੇ ਨਾਲ ਬੱਚਾ ਗਿਆ ਹੈ, ਇਹਨੇ ਕਿਡਨੈਪ ਕੀਤਾ, kidnap with intent to murder, ਔਰ ਉਸ ਤੋਂ ਬਾਅਦ ਇਹਦਾ ਉਹਨੇ ਜਿਉਂਦੇ ਬੱਚੇ ਨੂੰ ਉਹਨੂੰ ਪਿੱਠ ਦੇ ਵਿੱਚ ਖੋਦ ਕੇ ਜਿਹੜਾ ਉਹ ਦੱਬ ਕੇ ਅ, ਮਾਰਤਾ। ਔਰ ਅਗਰ ਅਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖੀਏ ਤਾਂ ਉੱਥੋਂ ਐਂ ਲੱਗਦਾ ਕਿ ਇਹ ਲੇਡੀ ਜਿਹੜੀ ਹੈ ਬੜੇ ਪ੍ਰੀ ਪਲਾਨਡ ਵੇ ਨਾਲ ਚੱਲਦੀ ਸੀਗੀ। ਉਹਦਾ ਕਾਰਨ ਇਹ ਹੈ ਕਿ ਜਿਹੜਾ ਪਿੱਟ ਇੱਕਦਮ ਦਸ ਮਿੰਟ 'ਚ ਖੋਦਿਆ ਨਹੀਂ ਜਾ ਸਕਦਾ। ਜਿੱਡਾ ਵੱਡਾ ਪਿੱਟ ਸੀਗਾ ਉੱਥੇ ਜਿਹੜਾ ਡੱਗ ਕੀਤਾ ਹੋਇਆ ਸੀ ਉਹਨੇ, ਜਿਹੜੀ ਮਿੱਟੀ ਚੱਕੀ ਹੋਈ ਸੀਗੀ। ਇਹਨੂੰ ਇਹ ਵੀ ਨਹੀਂ ਸੀ ਪਤਾ, ਇਹ ਵੀ ਪਤਾ ਸੀ ਕਿਹੜੇ ਆਈਸੋਲੇਟਿਡ ਪਲਾਟ ਦੇ ਵਿੱਚ ਕਿੱਥੇ ਉਹ ਕੰਧ ਟੁੱਟੀ ਹੈ ਤੇ ਇੱਕ ਜਗ੍ਹਾ ਜਿਹੜਾ ਹੈਗੀ ਐਂਟਰੀ ਤੇ ਇਨਗ੍ਰੈਸ ਆਊਟਗ੍ਰੈਸ ਜਿਹੜਾ ਇੱਕੋ ਜਗ੍ਹਾ ਤੇ ਹੈ, ਜਿੱਥੇ ਅੰਦਰ ਵੀ ਜਾਣਾ ਤੇ ਬਾਹਰ ਵੀ ਜਾਣਾ। ਫਿਰ ਇਹ ਵੀ ਇਹਨੂੰ ਪਤਾ ਸੀਗਾ ਕਿ ਉਹ ਪਲਾਟ ਦੇ ਵਿੱਚ ਆਲੇ ਦੁਆਲੇ ਕੋਈ ਬੰਦਾ ਨਹੀਂ ਹੁੰਦਾ।
ਇਹ ਤਾਂ ਇੱਕ ਸਾਰਾ ਕੁਝ ਸੋਚਿਆ ਹੋਇਆ ਸੀਗਾ। ਆਪਣੇ ਆਪ ਨੂੰ ਉਹਨਾਂ ਦੀ ਭੂਆ ਕਹਿੰਦੀ ਸੀਗੀ, ਇੱਕ ਫੇਥ ਸੀਗਾ ਬੱਚੇ ਨੂੰ ਕਿ ਮੈਂ ਕੋਈ ਸ਼ਾਇਦ ਚੀਜ਼ ਕੋਈ ਦਵਾਨ ਲੈ ਕੇ ਚੱਲੀ ਹੈ, ਤੇ ਬੱਚੇ ਨੇ ਵੀ ਰੌਲਾ ਨਹੀਂ ਪਾਇਆ, ਨਾ ਹੀ ਤਾਂ ਹੀ ਨਾਲ ਚਲੇ ਗਿਆ। ਇੱਕ ਜਿਹੜੀ ਸਾਡੀ ਥ੍ਰੈਡ ਹੈ ਨਾ, ਟਰਸਟ ਦੀ ਥ੍ਰੈਡ ਹੈ, ਉਹ ਇਸ ਕੇਸ ਦੇ ਵਿੱਚ ਲੀਰ ਲੀਰ ਹੋ ਗਈ। ਸਾਡੀ ਸੁਸਾਇਟੀ ਦੇ ਵਿੱਚ ਇੱਕ ਦੂਜੇ ਟਰਸਟ ਹੁੰਦਾ ਗੁਆਂਢੀ ਦੇ ਉੱਤੇ। ਜੇ ਰਿਸ਼ਤੇਦਾਰ ਬਾਹਰ ਜਾਣ ਤਾਂ ਗੁਆਂਢੀ ਦੇ ਉੱਤੇ ਸਭ ਤੋਂ ਪਹਿਲੇ ਟਰਸਟ ਹੁੰਦਾ ਗਾ ਕਿ ਮੇਰੀ ਇਮੀਡੀਏਟ ਮਦਦ ਰਿਸ਼ਤੇ ਆਪਣਾ ਗੁਆਂਢੀ ਕਰੂਗਾ। ਉਹ ਚੀਜ਼ ਖਤਮ ਹੋ ਗਈ ਸੀ, ਕੰਪਲਿਕੇਟ ਹੋ ਗਈ ਸੀ। ਪਿਛਲੇ ਦੋ ਸਾਲ ਤੋਂ ਜਦੋਂ ਕੋਈ ਗੱਲ ਕਰੋ ਬੰਦਿਆਂ ਨਾਲ, ਉਹ ਕਹਿੰਦੇ ਯਾਰ ਆਪਣਾ ਬੱਚੇ ਨੂੰ ਅਸੀਂ ਬਾਹਰ ਨਹੀਂ ਭੇਜਣਾ ਹੈਗਾ, ਗਲੀ 'ਚ ਨਹੀਂ ਭੇਜਣਾ, ਪਾਰਕ 'ਚ ਨਹੀਂ ਭੇਜਣਾ, ਪਤਾ ਨਹੀਂ ਕਿਹੜਾ ਬੰਦਾ ਕਿੱਦਾਂ ਦੀ ਨਿਗਾਹ ਰੱਖ ਕੇ ਬੈਠਾ, ਕਿੱਦਾਂ ਦੀ ਸੋਚ ਕਰਕੇ ਬੈਠਾ। ਉਹ ਹੁਣ ਇੱਕ ਸਜ਼ਾ ਹੋਣ ਦੇ ਨਾਲ ਜਿਹੜੀ ਅੱਜ ਕੈਪੀਟਲ ਪਨਿਸ਼ਮੈਂਟ ਹੋਈ ਹੈ, ਉਹ ਤੋਂ ਲੋਕਾਂ ਦੇ ਵਿਸ਼ਵਾਸ ਬਣੂਗਾ ਔਰ ਜਿਹੜੇ ਗੁਆਂਢੀ ਕੋਈ ਇਦਾਂ ਦੀ ਨੀਅਤ ਰੱਖਦੇ ਆ, ਉਹਨਾਂ ਨੂੰ ਡਰ ਭੈ ਬਣੂਗਾ ਕਾਨੂੰਨ ਤੋਂ। ਔਰ ਸਭ ਤੋਂ ਵੱਡੀ ਗੱਲ ਹੈਗੀ ਹੈ, ਜਿਹੜਾ ਪੋਲੀਟੀਕਲ ਸਿਸਟਮ ਸਾਡਾ ਬਣ ਚੁੱਕਾ ਹੈ ਔਰ ਜਿਹੜੇ ਸਾਡੇ ਅੱਜ ਦੀ ਡੇਟ ਪੋਲੀਟੀਸ਼ੀਅਨਸ ਆ ਰਹੇ ਆ, ਜਿਹੜੇ ਇਲੈਕਸ਼ਨ ਵੀ ਲੜ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਲਾਨਾ ਕਿ ਗੁਆਂਢੀ ਨੂੰ ਗੁਆਂਢੀ ਨਾਲ ਨਾ ਲੜਾਓ, ਧਰਮ ਦੇ ਨਾਮ ਤੇ ਨਾ ਖੇਡੋ। ਜਿਹੜਾ ਸਭ ਤੋਂ ਵੱਡਾ ਧਰਮ ਇਨਸਾਨੀਅਤ ਹੈ, ਇਨਸਾਨੀਅਤ ਖਤਮ ਨਾ ਕਰੋ। ਜਿਹੜਾ ਅੱਜ ਸਾਡਾ ਸੁਸਾਇਟੀ ਦਾ ਜੋ ਹਾਲ ਹੋਇਆ ਹੋਇਆ ਹੈ, ਜਿਹੜਾ ਅਸੀਂ ਇੱਕ ਦੂਜੇ ਨੂੰ ਚੰਗਾ ਨਹੀਂ ਲੱਗਦਾ, ਦੇਖਦੇ ਨਹੀਂ ਚਾਹੀਦਾ, ਪਸੰਦ ਨਹੀਂ ਕਰਦੇ ਹੈਗੇ, ਇਹ ਸਾਰਾ ਪੋਲੀਟੀਕਲ ਸਿਸਟਮ ਔਰ ਪੋਲੀਟੀਕਲ ਮਾਈਂਡਸੈਟ ਕਰਕੇ ਲੋਕਾਂ ਨੇ ਸਾਡੇ ਮਨਾਂ ਦੇ ਵਿੱਚ ਇੰਨਾ ਗਰਦ ਪਾਤਾ। ਉਹਦੇ ਕਰਕੇ ਹੀ ਜਿਹੜੀ ਜਿੱਥੇ ਤੱਕ ਲੇਡੀ ਹੈ, ਕਿਉਂਕਿ ਇਹਨੇ ਆਪਣੇ ਡਿਫੈਂਸ ਬਾਰੇ ਦੱਸਿਆ ਨਹੀਂ ਮੈਂ ਕਿਉਂ ਮਾਰਿਆ, ਅੱਜ ਤੱਕ ਨਹੀਂ ਪਤਾ ਹੈਗਾ। ਦੇਖੋ, ਕਿਸੇ ਨੂੰ ਨਾ ਉਹਨੇ ਮਾਈਂਡ ਖੋਲ੍ਹਿਆ। ਅੱਡ ਅੱਡ ਥਿਊਰੀਜ਼ ਹੈਗੀਆਂ ਨੇ। ਜਿਹੜੇ ਲੜਕੀ ਦਾ ਦਾਦਾ ਸੀਗਾ, ਉਹ ਇਸ ਕਰਕੇ ਕਹਿੰਦੇ ਕਿ ਮੈਨੂੰ ਲੱਗਦਾ ਹੈਗਾ, ਕਿਉਂਕਿ ਇਹ ਕਹਿੰਦੀ ਹੁੰਦੀ ਸੀ, ਅੱਛਾ ਨਹੀਂ ਸੀ ਲੱਗਦਾ ਕਿ ਇਹ ਜਿਹੜੇ ਕਾਂਸਟੇਬਲ ਹਰਪ੍ਰੀਤ ਸਿੰਘ ਦੇ ਬੱਚੇ ਆ ਰੋਟੀ ਖਾਂਦੇ ਆ, ਕਿ ਉਹਦੀ ਵਾਈਫ ਪੜ੍ਹਾਉਂਦੀ ਹੈਗੀ ਹੈ। ਤੇ ਵਾਈਫ ਜਿਹੜੀ ਹੈਗੀ ਆ, ਉਹਦੀ ਥਿਊਰੀ ਇਹ ਸੀਗੀ ਕਿ ਮੈਨੂੰ ਰੋਕਿਆ ਸੀ ਇਹਨੇ ਹਰਪ੍ਰੀਤ ਸਿੰਘ ਨੇ ਗੱਲ ਕਰਨ ਤੋਂ ਇਹਦੇ ਨਾਲ, ਕਿਉਂਕਿ ਕਰੈਕਟਰ ਦੀ ਠੀਕ ਨਹੀਂ ਸੀਗਾ। ਠੀਕ ਹੈ, ਸੋ ਹਰ ਇੱਕ ਦੀ ਪਰਸੈਪਸ਼ਨ ਸੀਗੀ ਉਹਦੇ ਨਾਲ ਨਾ ਗੱਲ ਕਰਨ ਦੀ।
ਇੱਕ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੀ ਕੋਈ ਲੜਾਈ ਹੋਈ ਸੀਗੀ, ਕੋਈ ਇਨਸੀਡੈਂਟ ਤੋਂ ਪਹਿਲਾਂ ਕੋਈ ਕਹਾ ਸੁਣੀ ਹੋਈ ਸੀ, ਉਹ ਕੀ ਸੀਗੀ ਸਰ?
ਨਹੀਂ, ਕੋਈ ਇਦਾਂ ਦਾ ਇਨਸੀਡੈਂਟ ਨਹੀਂ ਹੋਇਆ ਹੈਗਾ। ਇਹ ਸਾਰੀ ਇੱਕ ਥਿਊਰੀ ਹੈ ਜਿਹੜੀ ਬਣਾਈ ਗਈ ਹੈ। ਨਾ ਹੀ ਸਾਡੇ ਕੋਈ ਆਪਣੀ ਐਵੀਡੈਂਸ 'ਚ ਆਈ ਹੈਗੀ ਹੈ, ਨਾ ਹੀ ਰਿਕਾਰਡ ਤੇ ਆਈ ਹੈਗੀ ਹੈ। ਜਿਹੜੀ ਰਿਕਾਰਡ ਤੇ ਗੱਲ ਆਈ ਹੈ, ਉਹੀ ਹੈ ਕਿ ਜਿਹੜੀ ਐਵੀਡੈਂਸ ਜਿਹੜੀ ਹੈਗੀ ਹੈ, ਉਹ ਪੁਆਇੰਟ ਆਊਟ ਕਰਦੀ ਸੀ ਕਿ ਇਸ ਲੇਡੀ ਨੇ, ਨੀਲਮ ਨੇ ਜਾਣਬੁੱਝ ਕੇ ਮਾਰਿਆ ਹੈਗਾ, ਇੰਟੈਂਸ਼ਨਲੀ ਮਾਰਿਆ। ਔਰ ਕਮਾਲ ਦੀ ਗੱਲ ਹੈ, ਅਗਰ ਅਸੀਂ ਹਿਸਟਰੀ ਦੇਖੀਏ, ਅੱਜ ਤੋਂ ਸਦੀਆਂ ਪਹਿਲੇ ਚੰਗੇਜ਼ ਖਾਨ ਵਰਗੇ ਬੰਦੇ ਸੀਗੇ, ਜਿਹਨੂੰ ਬੜਾ ਜ਼ਾਲਮ ਮੰਨਿਆ ਗਿਆ ਰਾਜਾ, ਉਹ ਜਦੋਂ ਕਿਸੇ ਨੂੰ ਮਾਰਨਾ ਚਾਹੁੰਦਾ ਸੀਗਾ, ਉਹ ਦਰਦਨਾਕ ਨਾਕ ਮੌਤ ਜਿਹੜੀ ਹੈਗੀ ਹੈ, ਉਹ ਜਿਉਂਦੇ ਜੀ ਉਹਨੂੰ ਦਬਾ ਦਿੰਦੇ ਸੀਗੇ। ਉਸ ਤੋਂ ਬਾਅਦ ਆਪਣੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦੇ ਹੈ, ਉਹਨਾਂ ਨੂੰ ਜਿਹੜਾ ਨੀਹਾਂ ਵਿੱਚ ਚਿਣਾਇਆ ਗਿਆ, ਇੱਕ ਬਹੁਤ ਹੀ ਜਿਹਨੇ ਕਿ ਸਾਰੀ ਸੁਸਾਇਟੀ ਦੀ ਇੱਕ ਨੀਂਹ ਹਿਲਾਤੀ ਸੀ।
ਉੱਦਾਂ ਦਾ ਇਨਸੀਡੈਂਟ ਹੋਇਆ ਵਾ ਕਿ ਜਿਹਦੇ ਬੱਚੇ ਨੂੰ ਪੌਣੇ ਤਿੰਨ ਸਾਲ ਦੇ, ਢਾਈ ਪੌਣੇ ਤਿੰਨ ਸਾਲ ਦਾ ਬੱਚਾ ਵਾ, ਲੜਕੀ ਮਾਸੂਮ ਲੜਕੀ ਹੈ, ਹੈਲਪਲੈਸ ਲੜਕੀ ਹੈ, ਉਹਨੂੰ ਜਾ ਕੇ ਇਹਨੇ ਇੱਥੋਂ ਲਿਜਾ ਕੇ ਅੱਜ ਤੋਂ ਅੱਠ ਨੌਂ ਕਿਲੋਮੀਟਰ ਦੂਰ ਇੱਕ ਖਾਲੀ ਪਲਾਟ ਦੇ ਵਿੱਚ, ਜਿਹੜੀ ਚਾਰ ਦੀਵਾਰੀ ਹੋਈ ਸੀ, ਸਰਕੰਡਾ ਛੋਟਾ ਛੋਟਾ ਹੋਇਆ ਹੋਇਆ ਸੀਗਾ, ਉਹਦੇ ਵਿੱਚ ਜਾ ਕੇ ਦੱਬ ਕੇ ਮਾਰਤਾ।
ਅੱਛਾ ਸਰ, ਤੁਸੀਂ ਤਾਂ ਇਦਾਂ ਦੇ ਕੇਸ I think ਦੇਖਦੇ ਰਹਿੰਦੇ ਹੋਵੋਗੇ, ਫਿਰ ਵੀ ਕ੍ਰਾਈਮ ਤੁਸੀਂ ਦੇਖਦੇ ਹੋ, ਤੇ ਤੁਹਾਨੂੰ ਕੀ ਲੱਗਦਾ ਕਿ ਕਿ- ਕਿੱਦਾਂ ਦੀ ਮਾਨਸਿਕਤਾ ਹੋ ਜਾਂਦੀ ਹੈ ਕ੍ਰਿਮੀਨਲ ਦੀ ਕਿ ਜਿੱਦਾਂ ਢਾਈ ਸਾਲ ਦੇ ਬੱਚੇ ਨੂੰ ਹੀ ਜਿੰਦਾ ਦੱਬ ਦੇਣਾ, ਇੰਨਾ ਕੁ ਉਹਨਾਂ ਦੇ ਦਿਮਾਗ ਨੂੰ ਕੀ ਹੋ ਜਾਂਦਾ ਹੈ? ਕਿਉਂਕਿ ਨਾਰਮਲ ਇੱਕ ਫੀਮੇਲ ਹੈ ਪੈਂਤੀ ਸਾਲ ਦੀ, ਜਿਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ, ਇੰਨਾ ਕੁ ਕਿਆ ਉਹਦੇ ਨਾਲ ਅਤਿਆਚਾਰ ਹੋ ਜਾਂਦਾ ਹੈ ਜਾਂ ਬੁਲਿੰਗ ਹੋ ਜਾਂਦੀ ਹੈ ਜਾਂ ਫਿਰ ਹਿਊਮਿਲੇਟ ਕੀਤਾ ਜਾਂਦਾ ਹੈ?
ਕੋਈ ਇਦਾਂ ਦਾ ਇਸ਼ੂ ਨਹੀਂ ਹੈ। ਇੱਕ ਹਿਊਮਨ ਸਾਈਕੋਲੋਜੀ ਹੈ। ਹਿਊਮਨ ਸਾਈਕੋਲੋਜੀ ਦੇ ਵਿੱਚ ਮੈਂ ਜਿੰਨੇ ਕੁ ਕ੍ਰਿਮੀਨਲ ਦੇਖਦੇ ਆ, ਆਮ ਤੌਰ ਤੇ ਉਹਨਾਂ ਦੇ ਬੈਕ ਆਫ ਮਾਈਂਡ ਦੇ ਵਿੱਚ ਨਾ ਕੁਝ ਨਾ ਕੁਝ ਤਿੰਨ ਚੀਜ਼ਾਂ ਲੜਾਈ ਹੁੰਦੀ ਹੈ: ਜਰ, ਜੋਰੂ ਔਰ ਜ਼ਮੀਨ। ਸਾਡੇ ਕਿਹਾ ਜਾਂਦਾ ਹੈ ਕਿ ਜੁਡੀਸ਼ਰੀ ਦੇ ਵਿੱਚ ਜਾਂ ਤਾਂ ਪੈਸਾ ਹੈ ਜਾਂ ਲੇਡੀ ਹੈ ਜਾਂ ਜ਼ਮੀਨ ਹੈ, ਤਿੰਨਾਂ ਜਗ੍ਹਾ ਲੜਾਈ ਹੈ, ਚੌਥਾ ਕੋਈ ਇਸ਼ੂ ਨਹੀਂ ਹੈਗਾ।
ਹੂੰ ਹੂੰ
ਲੇਕਿਨ ਕਮਾਲ ਦੀ ਗੱਲ ਹੈਗੀ ਹੈ, ਜਿਹੜਾ ਆਹ ਡੈਥ ਹੋਈ ਹੈ, ਮਰਡਰ ਹੋਇਆ ਵਾ, ਸਾਨੂੰ ਮੈਂ ਇਹਦਾ ਮੇਨ ਰੀਜ਼ਨ ਨਹੀਂ ਦੱਸ ਸਕਦਾ, ਪਰ ਜੋ ਅਸੀਂ ਪ੍ਰੂਵ ਕੀਤਾ, ਉਹਦਾ ਮੋਟਿਵ ਬਿਹਾਈਂਡ ਇਹੀ ਕੀਤਾ ਹੈਗਾ ਕਿ ਇਹਦੇ ਕੋਈ ਇਹਦੇ ਮਨ 'ਚ ਰੰਜਿਸ਼ ਸੀਗੀ ਕੋਈ।
ਹੂੰ
ਲੇਕਿਨ ਰੰਜਿਸ਼ ਐਡੀ ਵੱਡੀ ਕਿਹੜੀ ਹੋ ਗਈ ਕਿ ਉਹਨੇ ਜਾ ਕੇ ਢਾਈ ਪੌਣੇ ਸੱਤ ਤਿੰਨ ਸਾਲ ਦੇ ਬੱਚੇ ਨੂੰ ਕਿਡਨੈਪ ਕਰਕੇ ਉੱਥੇ ਜਾ ਕੇ ਮਾਰਤਾ, ਦਫਨਾਤਾ, ਜਿਉਂਦੇ ਨੂੰ ਦਫਨਾਤਾ। ਇੱਕ ਬਾਰਬਰਿਕ ਇਨਸੀਡੈਂਟ ਹੈ, ਇਹ ਇੱਕ ਇਦਾਂ ਦਾ ਇਨਸੀਡੈਂਟ ਹੈ ਜਿੰਨੇ ਕਿ ਸਾਰੀ ਸਾਰੀ ਸੁਸਾਇਟੀ ਜਿਹੜੀ ਹੈਗੀ ਹੈ ਨਾ, ਉਹਨੂੰ ਹਿਲਾ ਕੇ ਰੱਖਤਾ।
ਹੂੰ
ਹਰ ਮਾਂ, ਹਰ ਪਿਓ, ਹਰ ਪਰਿਵਾਰ ਆਪਣੇ ਬੱਚੇ ਨਾਲ ਇਸ ਬੱਚੇ ਨੂੰ ਮਿਲਾ ਰਿਹਾ ਕਿ ਭਾਈ ਇਹ ਅਗਰ ਇੱਥੇ ਹੋ ਸਕਦਾ, ਸਾਡੇ ਨਾਲ ਕਿਉਂ ਨਹੀਂ ਹੋ ਸਕਦਾ?
ਹੂੰ ਹੂੰ ਹੂੰ
ਇੱਕ ਲੋਕਾਂ ਦੇ ਮਨ 'ਚ ਸ਼ੰਕਾ ਪੈਦਾ ਹੋ ਚੁੱਕੀ ਹੈ। ਅੱਜ ਲੋੜ ਸੀਗੀ ਉਹ ਸ਼ੰਕਾ ਖਤਮ ਕਰਨ ਦੀ।
ਹੂੰ
ਅੱਜ ਜਿਹੜਾ ਵਰਡਿਕਟ ਆਇਆ, ਉਹ ਲੋਕਾਂ ਦੇ ਮਨ 'ਚ ਇੱਕ ਭਰੋਸਾ ਹੈ, ਲੋਕਾਂ ਦੇ ਇੱਕ ਮੈਸੇਜ ਗਿਆ ਹੈਗਾ ਕਿ ਜੁਡੀਸ਼ੀਅਲ ਸਿਸਟਮ ਦੇ ਉੱਤੇ, ਜਿਹੜਾ ਕਿ ਮੈਂ ਅੱਜ ਦੀ ਡੇਟ 'ਚ ਮੰਨਦਾ, ਮੈਂ ਸ਼ੁਰੂ ਤੋਂ ਹੀ ਮੰਨਦਾ ਕਿ Indian judicial system best judicial system ਹੈ ਵਰਲਡ ਦਾ। ਔਰ ਸਾਡੀ ਜਿਹੜੀ ਪੰਜਾਬ ਦੀ ਪੁਲਿਸ ਹੈਗੀ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਅਗਰ ਪੋਲੀਟੀਕਲ ਇੰਟਰਫੇਰੈਂਸ ਨਾ ਹੋਵੇ, ਮੇਰਾ ਸਬਜੈਕਟ ਟੂ ਕੰਡੀਸ਼ਨ ਹੈ, ਤਾਂ ਇਹ ਤੋਂ ਅੱਛੀ ਪੁਲਿਸ ਕੋਈ ਨਹੀਂ ਹੈਗੀ। ਇਨਵੈਸਟੀਗੇਟਿੰਗ ਦੇ ਵਿੱਚ one of the best police ਜਿਹੜੀ ਹੈਗੀ ਹੈ, ਪੰਜਾਬ ਪੁਲਿਸ ਹੈ। ਬਟ ਸਮਹਾਉ ਸਾਡੇ ਜਿਹੜੇ ਅੱਜ ਦੀ ਜਿਹੜੀ ਪੋਲੀਟੀਸ਼ੀਅਨਸ ਹੈਗੇ ਆ, ਉਹ ਲੋਕਾਂ ਦੇ ਇਨਸਾਫ ਵਾਸਤੇ ਘੱਟ ਲੜਦੇ ਆ, ਆਪਣੀ ਈਗੋ ਵਾਸਤੇ ਜ਼ਿਆਦਾ ਲੜਦੇ ਆ।
ਹੂੰ ਹੂੰ
ਜੇ ਆਪਣਾ ਗਲਤ ਬੰਦਾ ਵਾ, ਉਹਨੂੰ ਬਚਾਉਣ ਵਾਸਤੇ ਜ਼ਿਆਦਾ ਲੜਦੇ ਆ। ਜੇ ਸਾਰੇ ਪੋਲੀਟੀਸ਼ੀਅਨ ਅੱਜ ਇਹ ਸਮਝ ਲੈਣ ਕਿ ਅਸੀਂ ਲੋਕਾਂ ਵਾਸਤੇ ਲੜਨਾ, ਲੋਕਾਂ ਨੂੰ ਇਨਸਾਫ ਵਾਸਤੇ ਲੜਨਾ, ਤਾਂ ਤੁਹਾਨੂੰ ਪੰਜਾਬ ਦੇ ਵਿੱਚ ਕੀ ਇੰਡੀਆ ਦੇ ਵਿੱਚ ਕ੍ਰਾਈਮ ਫ੍ਰੀ ਕੰਟਰੀ ਹੋ ਜਾਊਗਾ।
ਹੂੰ ਜੀ। ਅੱਛਾ ਸਰ, ਇਸ ਡਿਸੀਜਨ ਨੂੰ ਅੱਗੇ ਕੋਰਟਸ ਦੇ ਵਿੱਚ ਤੁਹਾਨੂੰ ਕੀ ਲੱਗਦਾ, ਉਮੀਦ ਹੈ ਚੈਲੰਜ ਕੀਤਾ ਜਾਏਗਾ High Court and further they have Supreme Court as well? What do you think?
ਦੇਖੋ, ਇਹ ਰਾਈਟ ਹੈ ਉਹਨਾਂ ਦਾ, they have all the right to challenge it before the High Court and Supreme Court, and case Supreme Court ਹੀ ਅਪਹੋਲਡ ਕਰਦੀ ਹੈ, they have right to ask for the mercy petition file ਕਰ ਸਕਦਾ ਪ੍ਰੈਜ਼ੀਡੈਂਟ ਕੋਲ। This is a legal right available to them, but I don't know exactly whether they will do it or not. ਕਰਦੇ ਆ, ਨਹੀਂ ਕਰਦੇ, ਉਹਨਾਂ ਦੀ ਮਰਜ਼ੀ ਹੈਗੀ ਹੈ, ਲੇਕਿਨ ਰਾਈਟ ਉਹਨਾਂ ਦਾ ਬਣਦਾ ਹੈਗਾ, ਉਹਨਾਂ ਦਾ ਪੂਰਾ ਲੀਗਲ ਰਾਈਟ ਹੈਗਾ ਵਾ, ਵਿਦਇਨ ਜਿਹੜਾ ਹੈਗਾ ਲਿਮਿਟੇਸ਼ਨ, ਅਗਰ ਉਹ ਕਰ ਲੈਂਦੇ ਹੈਗਾ, ਫਾਈਲ ਕਰ ਲੈਂਦੇ ਆ।
ਹੂੰ ਹੂੰ
ਬਾਕੀ ਅਸੀਂ we are very well prepared for the High Court also and for the Honourable Supreme Court also. ਸਾਡੀ ਤਿਆਰੀ ਹੈਗੀ, ਅਗਰ ਹਾਈ ਕੋਰਟ 'ਚ ਵੀ ਆਂਦਾ ਹੈਗਾ, ਕਿਉਂਕਿ it is a rarest of the rare case, ਔਰ ਇਦਾਂ ਦੇ ਅਗਰ ਕੇਸ ਸੁਸਾਇਟੀ ਦੇ ਵਿੱਚ ਇਦਾਂ ਦਾ ਮੈਨੇਸ ਅਗਰ ਸੁਸਾਇਟੀ 'ਚ ਅਸੀਂ ਅਲਾਉ ਕਰਤਾ ਤੇ ਜਿਹੜੀ ਹੈਗੀ ਹੈ ਲਾਅ ਐਂਡ ਆਰਡਰ ਸਿਚੁਏਸ਼ਨ ਖਤਮ ਹੋ ਜੂਗੀ।
ਹੂੰ
ਇਹ ਸੁਸਾਇਟੀ ਆਮ ਰਹਿਣ ਜੋਗੀ ਨਹੀਂ ਬਚਣੀ ਹੈਗੀ।
ਜੀ
ਕਿਸੇ ਦਾ ਪਿਓ ਦਾ ਧੀ ਦੇ ਪੁੱਤ ਤੇ, ਧੀ ਦਾ ਪੁੱਤ ਦਾ ਪਿਓ ਤੇ, ਮਾਂ ਦੇ, ਮਾਮੇ ਦੇ, ਚਾਚੇ, ਰਿਸ਼ਤੇ ਖਤਮ ਹੋ ਜਾਣਗੇ ਸਾਰੇ।
ਹੂੰ
ਇਹ ਰਿਸ਼ਤੇ ਖਤਮ ਹੋ ਜਾਣਗੇ। ਅੱਜ ਸਾਨੂੰ ਲੋੜ ਹੈਗੀ ਹੈ ਸੁਸਾਇਟੀ ਨੂੰ ਇਕਜੁੱਟ ਹੋ ਕੇ ਰਿਸ਼ਤੇ ਬਚਾਉਣ ਦੀ ਲੋੜ ਹੈ।
ਹੂੰ Thank you so much, sir, for talking to us. ਇਸ Case ਦੀ ਤੁਸੀਂ ਡਿਟੇਲਸ ਦਿੱਤੀਆਂ ਤੇ ਮਿਲਦੇ ਰਹਾਂਗੇ ਤੁਹਾਨੂੰ ਅਗਲੀ ਵਾਰ ਵੀ ਇਦਾਂ ਹੀ।
So kind of you.
Thank you so much.
So kind of, thank you.